ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਤੁਹਾਡਾ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ, ਜਿਸ ਵਿੱਚ ਅਸੀਂ ਤੁਹਾਨੂੰ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਨੇ। ਉਹਨਾਂ ਦੇ ਵੱਲੋਂ ਜਿੱਥੇ ਸੰਗਤਾਂ ਨੂੰ ਲੰਗਰ ਦੀ ਲੋੜ ਹੈ, ਉੱਥੇ ਲੰਗਰ ਵਰਤਾਨ ਦੇ ਆਦੇਸ਼ ਜਿਹੜੇ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਪੰਜਾਬ ਦੇ ਵਿੱਚ ਹਰ ਜਗ੍ਹਾ ਤੇ ਹੜ੍ਹ ਦਾ ਮਾਹੌਲ ਬਣਿਆ ਹੋਇਆ ਤੇ ਕਈ ਜਗ੍ਹਾ ਤੇ ਹੜ੍ਹ ਵੀ ਆ ਚੁੱਕੀ ਹੈ, ਜਿਸ ਤੋਂ ਬਾਅਦ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਖੁਦ ਉਹਨਾਂ ਦੇ ਪ੍ਰਧਾਨ ਦੇ ਵੱਲੋਂ ਇਹ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਜਿੱਥੇ ਜਿੱਥੇ ਸੰਗਤਾਂ ਨੂੰ ਲੰਗਰ ਦੀ ਲੋੜ ਹੈ, ਉੱਥੇ ਲੰਗਰ ਵਰਤਾਇਆ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਅੱਜ ਮੈਨੂੰ ਸਵੇਰੇ ਆਦੇਸ਼ ਕੀਤਾ ਕਿ ਪੰਜਾਬ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ ਤੇ ਇਸ ਲਈ ਸੰਗਤਾਂ ਨੂੰ ਜਿੱਥੇ ਜਿੱਥੇ ਵੀ ਲੰਗਰ ਦੀ ਜਾਂ ਰਿਹਾਇਸ਼ ਦੀ ਲੋੜ ਹੋਵੇ ਪ੍ਰਬੰਧ ਕੀਤੇ ਜਾਣ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿੱਥੇ ਵੀ ਕੁਦਰਤੀ ਆਫਤ ਆਉਂਦੀ ਹੈ, ਚਾਹੇ ਉਹ ਪੰਜਾਬ 'ਚ ਹੈ, ਚਾਹੇ ਉਹ ਦੇਸ਼ 'ਚ ਕਿਤੇ ਵੀ ਆ, ਹਮੇਸ਼ਾ ਹੀ ਪਹਿਲ ਦੇ ਆਧਾਰ 'ਤੇ ਮਨੁੱਖਤਾ ਦੀ ਸੇਵਾ ਕਰ ਰਹੀ ਹੈ। ਪਿੱਛੇ ਜੇ ਪੰਜਾਬ 'ਚ ਹੜ੍ਹ ਵੀ ਆਏ ਸੀ ਪਿਛਲੇ ਸਾਲਾਂ 'ਚ, ਉਦੋਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿੱਥੇ ਸੰਗਤਾਂ ਨੂੰ ਹੜ੍ਹ ਦੇ ਪਾਣੀ ਵਿੱਚੋਂ ਕੱਢ ਕੇ ਬਾਹਰ ਸੁਰੱਖਿਅਤ ਪਹੁੰਚਾਇਆ, ਉੱਥੇ ਹੀ ਲੰਗਰ ਅਤੇ ਰਿਹਾਇਸ਼ ਦਾ ਪ੍ਰਬੰਧ ਕੀਤਾ। ਉੱਥੇ ਹੀ ਜਿਹੜੇ ਲੋਕਾਂ ਨੇ ਡੰਗਰ ਵੱਛਾ ਰੱਖਿਆ ਸੀ ਉਹਨਾਂ ਲਈ ਵੀ ਚਾਰੇ ਦਾ ਪ੍ਰਬੰਧ ਕੀਤਾ। ਹੁਣ ਵੀ ਅੱਜ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਇਹ ਆਦੇਸ਼ ਅਨੁਸਾਰ ਜਿਹੜੇ ਗੁਰਦੁਆਰਾ ਸਾਹਿਬਾਨ ਇਹ ਦਰਿਆਵਾਂ ਦੇ ਲਾਗੇ ਪੈਂਦੇ ਨੇ, ਜਿਸ ਤਰ੍ਹਾਂ ਸਤਲੁਜ ਦਰਿਆ ਆ ਜਾਂ ਬਿਆਸ ਦਰਿਆ ਆ ਜਾਂ ਇੱਧਰ ਰਮਦਾਸ ਵਾਲੇ ਪਾਸੇ ਦਰਿਆ ਵਾ, ਇਹਨਾਂ ਦਰਿਆਵਾਂ ਦੇ ਲਾਗੇ ਜਿਹੜੇ ਗੁਰਦੁਆਰੇ ਪੈਂਦੇ ਆ ਉਹਨਾਂ ਨੂੰ ਆਦੇਸ਼ ਦਿੱਤਾ ਗਿਆ ਕਿ ਉਹ ਸੰਗਤਾਂ ਲਈ ਰਿਹਾਇਸ਼ ਅਤੇ ਲੰਗਰ ਦਾ ਪ੍ਰਬੰਧ ਕਰਨ। ਅਸੀਂ ਕੁਝ ਨੰਬਰ ਵੀ ਜਾਰੀ ਕਰ ਰਹੇ ਹਾਂ, ਜਿਸ ਕਿਸੇ ਨੂੰ ਵੀ ਲੋੜ ਪਵੇ ਉਹ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਲਵੇ। ਸ਼੍ਰੋਮਣੀ ਗੁਰਦੁਆਰਾ ਕਮ- ਪ੍ਰਬੰਧਕ ਕਮੇਟੀ ਦਾ ਇੱਕੋ ਹੀ ਟੀਚਾ ਮਨੁੱਖਤਾ ਦੀ ਸੇਵਾ, ਚਾਹੇ ਉਹ ਐਜੂਕੇਸ਼ਨ ਰਾਹੀਂ ਹੋਵੇ, ਚਾਹੇ ਉਹ ਵੈਦ ਮੈਡੀਕਲ ਦੇ ਰਾਹੀਂ ਹੋਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਵੀ ਦੇਸ਼ 'ਚ ਚਾਹੇ ਵਿਦੇਸ਼ ਤੋਂ ਬਾਹਰ ਵੀ ਕਿਤੇ ਲੋੜ ਪੈਂਦੀ ਰਹੀ ਹੈ ਅਤੇ ਮਨੁੱਖਤਾ ਦੀ ਸੇਵਾ ਕਰਨ ਲਈ ਅੱਗੇ ਆਉਂਦੀ ਰਹੀ ਹੈ। ਜਿਸ ਤਰ੍ਹਾਂ ਨੇਪਾਲ 'ਚ ਹੜ੍ਹ ਆਇਆ ਸੀ, ਉੱਥੇ ਵੀ ਸ਼੍ਰੋਮਣੀ ਕਮੇਟੀ ਨੇ ਪਹੁੰਚ ਕੇ ਸੰਗਤਾਂ ਦੀ ਸੇਵਾ ਕੀਤੀ ਸੀ। ਜੰਮੂ ਕਸ਼ਮੀਰ 'ਚ ਹੜ੍ਹ, ਸ਼੍ਰੀਨਗਰ ਹੜ੍ਹ ਆਇਆ ਸੀ, ਉਦੋਂ ਵੀ ਉੱਥੇ ਪਹੁੰਚ ਕੇ ਸੇਵਾ ਕੀਤੀ।
ਚਾਹੇ ਗੁਜਰਾਤ 'ਚ ਭੂਚਾਲ ਆਇਆ, ਚਾਹੇ ਹੇਮਕੁੰਟ ਸਾਹਿਬ ਵਿਖੇ ਹੜ੍ਹ ਆਇਆ, ਹਮੇਸ਼ਾ ਹੀ ਮਨੁੱਖਤਾ ਦੀ ਸੇਵਾ ਲਈ ਅੱਗੇ ਆਉਂਦੀ ਰਹੀ ਆ। ਹੁਣ ਵੀ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਹੋਏ ਆਦੇਸ਼ਾਂ ਅਨੁਸਾਰ ਪਹਿਲ ਦੇ ਆਧਾਰ ਤੇ ਸੰਗਤਾਂ ਨੂੰ ਜਿੱਥੇ ਜਿੱਥੇ ਵੀ ਲੰਗਰ ਦੀ ਲੋੜ ਆ, ਉੱਥੇ ਲੰਗਰ ਪ੍ਰੋਵਾਈਡ ਕਰਾਇਆ ਜਾਊਗਾ। ਜਿੱਥੇ ਜਿੱਥੇ ਰਿਹਾਇਸ਼ ਦੀ ਲੋੜ ਹੋਵੇ, ਰਿਹਾਇਸ਼ ਵੀ ਪ੍ਰੋਵਾਈ ਪ੍ਰੋਵਾਈਡ ਕਰਾਈ ਜਾਊਗੀ। ਸੰਗਤਾਂ ਨੂੰ ਬੇਨਤੀ ਹੈ ਕਿ ਅਸੀਂ ਕੁਝ ਨੰਬਰ ਦੇ ਰਹੇ ਹਾਂ ਮੈਨੇਜਰਾਂ ਦੇ, ਜਿਸ ਕਿਸੇ ਨੂੰ ਵੀ ਲੋੜ ਹੋਵੇ ਉਹ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਜਿਹੜੀ ਉਹ ਲੰਗਰ ਅਤੇ ਰਿਹਾਇਸ਼ ਲਈ ਮੰਗ ਕਰ ਸਕਦੇ ਨੇ। ਅਸੀਂ ਉੱਥੇ ਲੰਗਰ ਅਤੇ ਰਿਹਾਇਸ਼ ਦਾ ਪ੍ਰਬੰਧ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਧਮਤਾਨ ਸਾਹਿਬ ਵਿਖੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਨਤਮਸਤਕ ਹੋਏ ਤੇ ਉਸ ਤੋਂ ਬਾਅਦ ਉੱਥੇ ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ। ਇਹ ਮੀਟਿੰਗ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਸਤੀਦਾਸ ਜੀ ਅਤੇ ਇਸ ਦੇ ਨਾਲ ਨਾਲ ਭਾਈ ਦਿਆਲਾ ਜੀ, ਸਿਰਫ ਇੰਨਾ ਹੀ ਨਹੀਂ, ਇਸ ਦੇ ਨਾਲ ਨਾਲ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਲੈ ਕੇ ਉੱਥੇ ਉਹਨਾਂ ਦੇ ਵੱਲੋਂ ਮੀਟਿੰਗ ਕੀਤੀ ਗਈ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਸਰਾਂ ਬਣਾਉਣ ਦਾ ਉਪਰਾਲਾ ਹਜੇ ਵੀ ਜਾਰੀ ਹੈ, ਜਿਸ ਦੇ ਚਲਦਿਆਂ ਉਹਨਾਂ ਦੇ ਵੱਲੋਂ ਹੁਣ ਇੱਕ ਮੀਟਿੰਗ ਵੀ ਕੀਤੀ ਗਈ ਹੈ। ਇਹ ਮੀਟਿੰਗ ਉਹਨਾਂ ਦੇ ਵੱਲੋਂ ਅਸੰਧ ਮੰਡੀ ਦੇ ਪ੍ਰਧਾਨ ਰਾਮ ਨਿਵਾਸ ਦੇ ਨਾਲ ਕੀਤੀ ਗਈ ਅਤੇ ਉਹਨਾਂ ਦੇ ਵੱਲੋਂ ਉੱਥੇ ਜ਼ਮੀਨ ਦੀ ਮੰਗ ਕੀਤੀ ਗਈ। ਇਹ ਮੀਟਿੰਗ ਖਾਸ ਤੌਰ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਜਿੰਦਾ ਜੀ ਦੇ ਵੱਲੋਂ ਕੀਤੀ ਗਈ। ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਾਰੀ ਹੈ, ਜਿਸ ਦੇ ਵਿੱਚ ਪੰਜਾਬ ਨੂੰ ਹੁਣ ਨਸ਼ਾ ਮੁਕਤ ਬਣਾਉਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਹੁਣ ਨਵੀਂ ਜਾਣਕਾਰੀ ਸਾਹਮਣੇ ਆ ਰਹੀ ਹੈ। ਟ੍ਰੇਨਿੰਗ ਸੈਸ਼ਨ ਨੂੰ ਲੈ ਕੇ ਹੁਣ ਸਿਹਤ ਮੰਤਰੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਜਾਣਕਾਰੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਸਾਂਝੀ ਕੀਤੀ ਗਈ ਹੈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਭਗਵੰਤ ਮਾਨ ਗਵਰਨਮੈਂਟ ਨੇ ਔਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਯੁੱਧ ਨਸ਼ੇ ਵਿਰੁੱਧ ਜਿਹੜਾ ਸੀਗਾ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਜਿਹੜਾ ਪ੍ਰੋਗਰਾਮ ਹੈਗਾ, ਇਹ ਸਾਡੇ ਕੋਲੇ ਪਹਿਲੀ ਜਿਹੜਾ ਮਾਰਚ ਤੋਂ ਫਰਵਰੀ ਸ਼ੁਰੂ ਕਰਕੇ ਲਗਾਤਾਰ ਚੱਲ ਰਿਹਾ ਹੈਗਾ। ਤੇ ਇਹਦੇ ਨਾਲ ਜਿਹੜਾ ਸੀਗਾ ਬਹੁਤ ਸਾਰੀ ਜਿਹੜੀ ਸਾਨੂੰ ਸਾਡੇ ਕੋਲੇ ਫੀਡਬੈਕ ਆਈ ਹੈ, ਜਿੰਨੇ ਸਾਡੇ ਟ੍ਰੀਟਮੈਂਟ ਸੈਂਟਰ ਹੈ ਉੱਥੋਂ ਬਹੁਤ ਸਾਡੀ ਪਿੰਡਾਂ ਦੇ ਵਿੱਚ ਯਾਤਰਾ ਚੱਲਦੀ ਹੈ, ਸਾਰਾ ਤਕਰੀਬਨ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤਾਂ ਦੇ ਵਿੱਚ ਔਰ ਜਾ ਕੇ ਸਾਡੇ ਜਿੰਨੇ ਵੀ ਚੁਣੇ ਹੋਏ ਪ੍ਰਤੀਨਿਧੀ ਉਹਨਾਂ ਨੇ ਮੀਟਿੰਗਾਂ ਕੀਤੀਆਂ। ਜਿਵੇਂ ਮੈਂ ਆਪਣੀ ਕਨਸਟੀਚੁਐਂਸੀ 'ਚ ਸੱਠ ਪਿੰਡ ਹੈ ਔਰ ਸਾਰੇ ਜਿੰਨੇ ਸਾਡੇ ਮੇਰੇ ਕੋਲੇ ਵਾਰਡ ਹੈਗੇ ਆ, ਸਾਰੇ ਵਾਰਡਾਂ ਦੇ ਵਿੱਚ ਛੱਬੀ ਵਾਰਡਾਂ ਦੇ ਵਿੱਚ ਮੀਟਿੰਗਾਂ ਕਰ ਚੁੱਕਿਆ ਮੈਂ। ਉਹਦੇ ਨਾਲ ਸਾਡੇ ਕੋਲੇ ਬਹੁਤ ਸਾਰੀ ਫੀਡਬੈਕ ਆਈ ਹੈ ਔਰ ਜਿਹੜੀ ਸਾਨੂੰ ਸਾਡੇ ਕੋਲੇ ਸਾਈਕੈਟ੍ਰਿਸਟ ਦੀ ਕਮੀ ਸੀ ਔਰ ਉਹਨਾਂ ਦੀ ਜਿਹੜੀ ਟ੍ਰੇਨਿੰਗ ਹੈਗੀ ਆ, ਇਹ ਦੋ ਚੀਜ਼ਾਂ ਜਿਹੜੀਆਂ ਸੀਗੀਆਂ, ਅਸੀਂ ਇੱਕ ਤਾਂ ਉਹਨਾਂ ਨੂੰ ਜਿਹੜੀ ਟ੍ਰੇਨਿੰਗ ਦਵਾ ਰਹੇ ਹਾਂ, ਸਾਡੇ ਕੋਲੋਂ ਅਠਾਈ ਜਿਹੜੇ ਸਾਡੇ ਸਾਈਕੈਟ੍ਰਿਸਟ ਹੈਗੇ ਉਹਨਾਂ ਨੂੰ ਅਸੀਂ AIIMS, National Drug Dependence and Treatment Centre, ਏਮਸ ਤੋਂ ਟ੍ਰੇਨਿੰਗ ਦਵਾਈ ਆ। ਹੁਣ ਅਸੀਂ ਜਿਹੜੇ ਅੱਗੇ ਮੈਡੀਕਲ ਅਫਸਰ ਆ, ਉਹਨਾਂ ਨੂੰ ਟ੍ਰੇਨਿੰਗ ਦਵਾ ਰਹੇ ਆ। ਇੱਕ ਤਾਂ ਇਹ ਹੈ ਕਿ ਜਿਹੜੀ ਲੇਟੈਸਟ ਜਿਹੜੀਆਂ ਬੈਸਟ ਪ੍ਰੈਕਟਿਸਸ ਹੈਗੀਆਂ ਗਲੋਬਲ ਦੁਨੀਆ ਦੇ ਵਿੱਚ ਜਿਹੜੀਆਂ ਹੈਗੀਆਂ ਡਰੱਗ ਐਡਿਕਸ਼ਨ ਵਾਸਤੇ, ਉਹ ਉਹਨਾਂ ਨੂੰ ਟ੍ਰੇਨਿੰਗ ਹੋਵੇ। ਇਹਦੇ ਨਾਲ ਨਾਲ ਜਿਹੜਾ ਹੁਣ ਸਾਡਾ ਜਿਹੜਾ ਤੁਹਾਡੇ ਹੈਗਾ ਨਾ ਡਾਟਾ, ਜਿੰਨਾ ਵੀ ਸਾਡੇ ਕੋਲੇ ਬਹੁਤ ਸਾਰਾ ਡਾਟਾ ਆ ਰਿਹਾ, ਉਹਦਾ ਐਨਾਲਿਸਿਸ ਕਰਨਾ, ਉਹਦੇ ਵਾਸਤੇ ਜ਼ਰੂਰੀ ਸੀਗਾ ਕਿ ਇੱਕ ਡੈਡੀਕੇਟਡ ਜਿਹੜਾ ਸਾਡੇ ਕੋਲੇ ਯੂਨਿਟ ਹੋਵੇ। ਡਾਟਾ ਇੰਟੈਲੀਜੈਂਸ ਐਂਡ ਜਿਹੜਾ ਟੈਕਨੀਕਲ ਸਪੋਰਟ ਯੂਨਿਟ ਅਸੀਂ ਬਣਾਇਆ ਹੈਗਾ ਇੱਕ ਸਟੇਟ ਲੈਵਲ ਦੇ ਉੱਤੇ। ਪੰਜ ਜਿਹੜੇ ਸਾਡੇ ਹੈਗੇ ਆ ਉਹ ਸਰਕਲ ਯੂਨਿਟਸ ਹੈਗੇ ਆ, ਜਿਹਦੇ ਵਿੱਚ ਤੁਹਾਡਾ ਪਿਮਸ ਵੀ ਇੱਕ ਆ ਤੇ ਬਾਕੀ ਚਾਰੋਂ ਮੈਡੀਕਲ ਕਾਲਜ ਅੰਮ੍ਰਿਤਸਰ, ਪਟਿਆਲਾ, ਫਰੀਦਕੋਟ ਤੇ ਜਿਹੜਾ ਮੋਹਾਲੀ ਦੇ ਵਿੱਚ। ਲਗਾਤਾਰ ਜਿਹੜਾ ਡਾਟਾ ਆ ਰਿਹਾ, ਉਹਦਾ ਐਨਾਲਿਸਿਸ ਹੋਏਗਾ ਵੀ ਕੀ ਟ੍ਰੈਂਡ ਹੈ, ਕਿਉਂਕਿ ਬਹੁਤ ਸਾਰੀਆਂ ਦਵਾਈਆਂ ਨਵੀਆਂ ਵੀ ਆ ਰਹੀਆਂ। ਪਹਿਲਾਂ ਜਿਸ ਤਰ੍ਹਾਂ ਚਿੱਟੇ ਦਾ ਨਾਂ ਸੁਣਿਆ ਤੁਸੀਂ, ਹੁਣ ਇੱਕ ਨਵੀਂ ਜਿਹੜੀ ਹੈਗੀ ਆ ਜਿਹਦੇ ਵਿੱਚ ਜਿਹਨੂੰ ਫੈਡਰਾ ਕਹਿ ਦਿੰਦੇ ਆ ਉਹ, ਜਾਂ ਆਈਸ ਵਗੈਰਾ ਹੋਰ ਜਿਹੜੀਆਂ ਨਵੀਆਂ ਦਵਾਈਆਂ, ਕਿਉਂਕਿ ਜਿਹੜੀ ਓਪੀਅਮ ਦੀ ਕਲਟੀਵੇਸ਼ਨ ਘੱਟ ਹੋ ਰਹੀ ਆ। ਸੋ ਇਹ ਵਾਲੇ ਸਾਨੂੰ ਟ੍ਰੈਂਡਸ ਪਤਾ ਲੱਗਦੇ ਆ, ਲੋਕਾਂ ਦੀ ਫੀਡਬੈਕ ਕੀ ਹੈ, ਡਰੱਗ ਐਡਿਕਟਸ ਦੀ ਫੀਡਬੈਕ ਕੀ ਹੈ, ਡਾਕਟਰਾਂ ਨੂੰ ਕਿਹੜੀਆਂ ਦਿੱਕਤਾਂ ਆ ਰਹੀਆਂ, ਜਿਹੜੇ ਜਿਹੜੇ ਕਾਉਂਸਲਰ ਦੀ ਲੋੜ ਸੀ ਕਾਉਂਸਲਰ ਭਰਤੀ ਕਰ ਰਹੇ ਆ। ਸੋ ਇਹ ਅੱਜ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ, ਇਹ ਡਾਕਟਰਸ ਨੂੰ ਲੇਟੈਸਟ ਸਕਿੱਲਸ ਦੇ ਨਾਲ ਇਕਵਿਪ ਕਰਨਾ, ਉਹਨਾਂ ਨੂੰ ਜਿਹੜਾ ਜੋ ਉਹਦੇ ਨਾਲ ਟੈਕਨੀਕਲ ਉਹਦੇ ਆਸਪੈਕਟਸ ਹੈ, ਡਾਟਾ ਦਾ ਇੰਪੋਰਟੈਂਸ ਕੀ ਹੈ, ਇਹ ਸਾਰਾ ਕੁਝ ਉਹਨਾਂ ਨੂੰ ਦੱਸ ਕੇ ਲਿੰਕ ਕਰਕੇ, ਕਿਉਂਕਿ ਇਹਦੇ 'ਚ ਹੁਣ ਬਹੁਤ ਸਾਰੇ ਜਿਹੜੇ ਡਿਪਾਰਟਮੈਂਟ ਹੈ, ਇਹਦੇ ਵਿੱਚ ਸਿਹਤ ਮਹਿਕਮੇ ਦੇ ਨਾਲ ਪੁਲਿਸ ਮਹਿਕਮਾ, ਇਹ ਤਾਂ ਤੁਸੀਂ ਜਾਣਦੇ ਹੋ ਕਿ ਪੁਲਿਸ ਇਹਦੇ 'ਚ ਕੰਮ ਕਰ ਰਹੀ ਹੈ ਜਿਹੜੀ ਸਪਲਾਈ ਸਾਈਡ ਤੇ ਡਿਮਾਂਡ ਰਿਡਕਸ਼ਨ, ਹਾਰਮ ਰਿਡਕਸ਼ਨ ਤੇ ਸਟਿਗਮਾ ਰਿਡਕਸ਼ਨ ਦੇ ਵਾਸਤੇ ਹੈਲਥ ਡਿਪਾਰਟਮੈਂਟ, ਉਹਦੇ ਨਾਲ ਐਜੂਕੇਸ਼ਨ ਡਿਪਾਰਟਮੈਂਟ ਸਕੂਲਾਂ 'ਚ ਟ੍ਰੇਨਿੰਗ ਦੇ ਰਹੇ ਆ, ਸਪੋਰਟਸ ਡਿਪਾਰਟਮੈਂਟ ਜਿਹੜਾ ਜਿਵੇਂ ਪਲੇਗਰਾਉਂਡ ਹੋਣਾ, ਔਰ ਜਿਹੜੇ ਲੋਕਲ ਬਾਡੀਜ਼ ਡਿਵੈਲਪਮੈਂਟ ਹੈ, ਜੇ ਜੇ ਆਪਣੇ ਕੋਲੇ ਬਹੁਤ ਸਾਰੇ ਜਿਹੜੇ ਹੋਣਗੇ ਮਤਲਬ ਪਾਰਕ ਹੋਣਗੇ, ਪਾਰਕ ਦੇ ਵਿੱਚ ਉਹਨਾਂ ਕੋਲੇ ਜਿਮ ਹੋਣਗੇ, ਇਹ ਸਾਰੇ ਮੈਂਟਲ ਹੈਲਥ ਦੇ ਇਸ਼ੂਜ਼ ਹੈ ਜੀ। ਜੇ ਲੋਕਾਂ ਕੋਲੇ ਸਾਰਾ ਕੁਝ ਅਵੇਲੇਬਲ ਹੋਏਗਾ, ਸਪੋਰਟਸ ਦੀ ਫੈਸਿਲਿਟੀ ਹੋਏਗੀ, ਜਿਮ ਦੀ ਫੈਸਿਲਿਟੀ ਹੋਏਗੀ, ਪਾਰਕਾਂ ਵਿੱਚ ਸੈਰ ਕਰਨ ਦੀ ਜਗ੍ਹਾ ਹੋਏਗੀ, ਤਾਂ ਲੋਕ ਨਸ਼ਿਆਂ ਵੱਲ ਘੱਟ ਅਟਰੈਕਟ ਹੋਣਗੇ। ਜੇ ਬੱਚੇ ਪੜ੍ਹਨਗੇ, ਇਹਨੂੰ ਇੰਪਲਾਇਮੈਂਟ ਨਾਲ ਲਿੰਕ ਕਰ ਰਹੇ ਆ, ਇਹਨੂੰ ਡੀਕ੍ਰਿਮੀਨਲਾਈਜ਼ ਕੀਤਾ, ਪਲੱਸ ਇਹਨੂੰ ਜਿਹੜਾ ਹੈਗਾ ਜਿਹੜਾ ਨਸ਼ਾ ਕਰਨ ਵਾਲੇ ਉਹਨਾਂ ਨੂੰ ਅਸੀਂ ਅਪਰਾਧੀ ਨਹੀਂ ਸਮਝਦੇ, ਉਹਨਾਂ ਨੂੰ ਮਰੀਜ਼ ਸਮਝਦੇ ਹਾਂ, ਨਸ਼ਾ ਵੇਚਣ ਵਾਲਿਆਂ ਨੂੰ ਅਪਰਾਧੀ ਸਮਝਦੇ ਹਾਂ। ਇਹ ਡਿਸਟਿੰਕਸ਼ਨ ਕੀਤੀ ਹੈ, ਪੰਜਾਬ ਪਹਿਲੀ ਸਰਕਾਰ ਹੈ। ਔਰ ਇਹਦੇ ਨਾਲ ਨਾਲ ਜਿਹੜਾ ਉਹਨੂੰ ਸਕਿੱਲ ਡਿਵੈਲਪਮੈਂਟ ਦੇ ਨਾਲ ਇੰਟੈਗਰੇਟ ਕੀਤਾ ਕਿ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਕੰਮ ਤੇ ਲਾਇਆ ਜਾਵੇ। ਸੋ ਇਹ ਸਾਰੇ ਮੁੱਦਿਆਂ ਬਾਰੇ ਜਿਹੜੀ ਟ੍ਰੇਨਿੰਗ ਹੈ, ਅਸੀਂ ਆਪਣੇ ਡਾਕਟਰਸ ਨੂੰ, ਪਹਿਲਾਂ ਜਿਹੜੇ ਸਾਡੇ ਸਾਈਕੈਟ੍ਰਿਸਟ ਸੀ, ਹੁਣ ਡਾਕਟਰਸ ਨੂੰ, ਫਿਰ ਸੀ ਐਚ ਓਜ਼, ਨਰਸਸ, ਬਾਕੀ ਦੇ ਪੈਰਾਮੈਡਿਕਸ ਜਿਹੜੇ ਤੁਹਾਡੇ ਮਲਟੀਪਰਪਸ ਹੈਲਥ ਵਰਕਰ ਹੈ, ਆਸ਼ਾ ਵਰਕਰ ਤੱਕ, ਔਰ ਜਿਹੜੇ ਯੂਥ ਹੈ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਟ੍ਰੇਨਿੰਗ ਦੇ ਰਹੇ ਹਾਂ, ਤਾਂ ਕਿ ਇਹ ਹੁਣ ਜਿਹੜਾ ਆਪਣੇ ਕੋਲੇ ਇੱਕ ਆਪਾਂ ਪੰਜਾਬ ਸਰਕਾਰ ਤਹਈਆ ਕਰਕੇ ਚੱਲੀ ਆ, ਜੋ ਸਾਡਾ ਪੰਜਾਬ ਦੇ ਲੋਕਾਂ ਨਾਲ ਸਾਡੇ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਦਾ ਵਾਅਦਾ ਸੀ, ਔਰ ਇਹ ਅਸੀਂ ਆਪਣੇ ਉਸ ਇੱਕ ਸਿਸਟਮੈਟਿਕ ਤਰੀਕੇ ਨਾਲ ਚੱਲ ਰਹੇ ਹਾਂ ਔਰ ਬਹੁਤ ਅੱਛੇ ਰਿਜ਼ਲਟਸ ਆ ਰਹੇ ਆ। ਬੱਚੇ ਛੱਡ ਰਹੇ ਆ, ਮਾਂ-ਬਾਪ ਲਿਆ ਕੇ ਐਡਮਿਟ ਕਰਾ ਰਹੇ ਆ, ਮੀਡੀਆ ਵਾਲੇ ਪੋਜ਼ਿਟਿਵ ਫੀਡਬੈਕ ਦੇ ਰਹੇ ਆ, ਔਰ ਲੋਕ ਜਿਹੜੇ ਹੈਗੇ ਆ ਪੁਲਿਸ ਨੂੰ ਫੀਡਬੈਕ ਦੇ ਰਹੇ ਆ ਵੀ ਫਲਾਨੀ ਜਗ੍ਹਾ ਤੇ, ਕਿਉਂਕਿ ਹੁਣ ਪੁਲਿਸ ਨੇ ਸਖਤੀ ਕੀਤੀ ਹੋਈ ਆ। ਹੁਣ ਉਹ ਮੋਬਾਈਲ ਹੈ, ਔਰਤਾਂ ਨੂੰ ਪੁਸ਼ ਕਰ ਰਹੇ ਆ, ਮਾਈਨਰ ਨੂੰ ਪੁਸ਼ ਕਰ ਰਹੇ ਆ। ਸੋ ਲੋਕਾਂ ਤੋਂ ਜਿਹੜੀ ਸਾਨੂੰ ਫੀਡਬੈਕ ਆਉਣ ਲੱਗੀ ਆ, ਜਦੋਂ ਲੋਕ ਉੱਠ ਕੇ ਜਾਗਰੂਕ ਹੋ ਜਾਣ ਤਾਂ ਉਸ ਵੇਲੇ ਫਿਰ ਜਿਹੜਾ ਹੈਗਾ ਉਹ ਸਮੱਸਿਆ ਦਾ ਹੱਲ ਹੁੰਦਾ। ਲੋਕ ਜਾਗਰੂਕ ਹੋ ਰਹੇ ਆ। ਨਾਰਕੋਟਿਕ ਅਨੋਨਿਮਸ, ਅਲਕੋਹਲਿਕ ਅਨੋਨਿਮਸ ਦੇ ਗਰੁੱਪ ਸਟਰੋਂਗ ਅਸੀਂ ਹਰ ਥਾਂ ਤੇ ਬਣਾ ਰਹੇ ਹਾਂ। ਪਹਿਲਾਂ ਬਹੁਤ ਘੱਟ ਸੀ, ਇੱਕ ਦੋ ਹੁੰਦੇ ਸੀ ਪੰਜਾਬ ਦੇ ਵਿੱਚ। ਸੋ ਓਵਰਆਲ ਜਿਹੜਾ ਹੈਗਾ ਬੜਾ ਇਨਕਰੇਜਿੰਗ ਰਿਜ਼ਲਟਸ ਹੈ ਇਹਦੇ। ਜਿਹੜੇ ਨਸ਼ਾ ਵੇਚਣ ਵਾਲੇ ਆ ਉਹ ਪੰਜਾਬ ਨੂੰ ਛੱਡ ਕੇ ਭੱਜ ਰਹੇ ਆ ਤੇ ਜਿਹੜੇ ਨਸ਼ਾ ਕਰਨ ਵਾਲੇ ਆ ਉਹ ਸਾਰੇ ਜਣੇ ਸਾਡੇ ਕੋਲੇ ਡੀ ਸਾਡੇ ਡੀ ਐਡਿਕਸ਼ਨ ਰੀਹੈਬਿਲਿਟੇਸ਼ਨ ਸੈਂਟਰਾਂ ਦੇ ਵਿੱਚ ਆ ਰਹੇ ਆ ਤੇ ਓਵਰਆਲ ਬਹੁਤ ਅੱਛਾ ਸਾਡਾ ਚੱਲ ਰਿਹਾ।
ਸਰ, ਇੱਕ ਜੇਲ੍ਹਾਂ ਦਾ ਤੁਸੀਂ ਜ਼ਿਕਰ ਕੀਤਾ ਸੀ ਵੀ ਜੇਲ੍ਹਾਂ ਦੇ ਵਿੱਚ ਜੇਲ੍ਹਾਂ ਦਾ ਜ਼ਿਕਰ ਕੀਤਾ ਵੀ ਉਹਦੇ 'ਚ ਜਿਹੜੇ ਐਡਿਕਟ ਲੋਕ ਹੈ ਉਹਨਾਂ ਲਈ ਵੀ ਕਈ ਫੈਸਿਲਿਟੀਆਂ ਜਿਹੜੀਆਂ ਹੁਣ ਦਿੱਤੀਆਂ ਜਾ ਰਹੀਆਂ ਨੇ, ਉਸ ਦੇ ਬਾਰੇ ਵੀ।
ਇੱਕ ਇੱਕ ਪਹਿਲਾਂ ਇਹਨਾਂ ਨੂੰ ਫਿਰ ਤੁਸੀਂ ਕਰ ਲਿਓ। ਹਾਂ, ਇਹ ਜ਼ਰੂਰੀ ਹੈ ਜੀ, ਕਿਉਂਕਿ ਸਾਡੀਆਂ ਜਿਹੜੀਆਂ ਜੇਲ੍ਹਾਂ ਹੈਗੀਆਂ ਉਹਦੇ 'ਚ ਨਾ ਜਿਹੜੇ ਮਤਲਬ ਓਵਰ ਕਰਾਊਡਡ ਹੈ। ਜੇ ਉਹਦੀ ਛੱਬੀ ਹਜ਼ਾਰ ਦੀ ਕਪੈਸਿਟੀ ਹੈ ਤਾਂ ਉੱਥੇ ਜਿਹੜੇ ਬੰਦੇ ਹੈਗੇ ਆ ਉਹ ਛੱਤੀ ਹਜ਼ਾਰ ਆ ਜਾਂ।
ਰਾਜਾ ਵੜਿੰਗ ਵੱਲੋਂ ਸਿਮਰਜੀਤ ਬੈਂਸ ਅਤੇ ਉਹਨਾਂ ਦੇ ਨਾਲ-ਨਾਲ ਕਮਲਜੀਤ ਸਿੰਘ ਕੜਵਲ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਵਿਖੇ ਐਮਪੀ ਲਾਡ ਜਿਹੜਾ ਸਾਨੂੰ ਮਿਲਦਾ, ਉਹਦੇ ਰਾਹੀਂ ਇੱਥੋਂ ਦੇ ਲੋਕਾਂ ਦੀ ਡਿਮਾਂਡ ਸੀ ਔਰ ਸਿਮਰਜੀਤ ਸਿੰਘ ਬੈਂਸ ਸਾਹਿਬ ਹੋਰਾਂ ਨੇ ਉਹ ਡਿਮਾਂਡ ਮੈਨੂੰ ਦਿੱਤੀ ਸੀ। ਸੋ ਅਸੀਂ ਅੱਜ ਛੇ ਓਪਨ ਜਿਹੜੇ ਜਿਮਸ ਨੇ ਉਹ ਆਤਮ ਨਗਰ ਦੇ ਪਾਰਕਾਂ ਦੇ ਵਿੱਚ ਇੰਸਟਾਲ ਕਰਾਏ ਹੈ, ਜਿਹਦੇ ਵਿੱਚ ਮੈਂ ਅੱਜ ਜ਼ਿਲ੍ਹਾ ਪ੍ਰਧਾਨ ਤੇ ਬੈਂਸ ਸਾਹਿਬ ਉਦਘਾਟਨ ਕਰਨ ਵਾਸਤੇ ਆਏ ਔਰ ਜਿਹੜੀਆਂ ਹੋਰ ਵੀ ਰਹਿੰਦੀਆਂ ਮੁਸ਼ਕਲਾਵਾਂ ਹੈਗੀਆਂ, ਅੱਜ ਲੋਕਾਂ ਨੇ ਮੈਮੋਰੈਂਡਮ ਦਿੱਤਾ ਹੈ, ਆਉਣ ਵਾਲੇ ਸਮੇਂ 'ਚ ਅਸੀਂ ਉਹਨਾਂ ਨੂੰ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਸ ਕਰਕੇ ਅੱਜ ਆਤਮ ਨਗਰ ਦਾ ਦੌਰਾ ਕੀਤਾ। ਆਤਮ ਨਗਰ ਦੇ ਉਹ ਲੋਕ ਹੈ ਜਿਨ੍ਹਾਂ ਨੇ ਇਸ ਵਾਰੀ ਮੇਰੀ ਜਿੱਤ ਦੇ ਵਿੱਚ ਇੱਕ ਬਹੁਤ ਵੱਡਾ ਹਿੱਸਾ ਪਾਇਆ। ਸੋ ਮੈਂ ਤਮਾਮ ਲੁਧਿਆਣਾ ਦੇ ਲੋਕਾਂ ਦਾ ਔਰ ਖਾਸ ਕਰਕੇ ਆਤਮ ਨਗਰ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਔਰ ਖਾਸ ਕਰਕੇ ਬੈਂਸ ਸਾਹਿਬ ਦਾ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੱਥੋਂ ਦੇ ਲੋਕਾਂ ਦੇ ਰੂਬਰੂ ਕਰਾਇਆ ਔਰ ਸਾਨੂੰ ਇੱਥੇ ਵੋਟਾਂ ਦੇ ਵਿੱਚ ਲਿਆ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।